ਅਮਨਪੁਰ ਦੇ ਜਾਜਾਗੜ ਦੇ ਚਮਰੰਗ ਰੋਡ ਇਲਾਕੇ ਦੇ ਇੱਕ ਪਰਿਵਾਰ ਨੂੰ ਜੇਲ੍ਹ ਦੇ ਵਿੱਚ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਉਹਨਾਂ ਦੇ ਘਰ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਵੀ ਕੀਤੀ ਹੈ ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਸ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਸ ਦੀ ਲੜਕੀ ਦੇ ਅਭਿਨਾ ਨਾਂ ਦੇ ਨੌਜਵਾਨ ਦੇ ਨਾਲ ਸਮਾਨਚਾਰ ਉਹ ਗਲਤ ਕੰਮ ਕਰਦਾ ਸੀ ਕਈ ਵਾਰ ਉਸ ਨੂੰ ਜੇਲ੍ਹ ਵੀ ਜਾਣਾ ਪਿਆ ਪੀੜਤ ਪਰਿਵਾਰ ਨੇ ਦੱਸਿਆ ਕਿ ਸਾਡੇ ਘਰ ਉੱਤੇ ਪਹਿਲਾਂ ਵੀ ਦੋ ਵਾਰ ਹਮਲੇ ਹੋ ਚੁੱਕੇ ਨੇ ਜਿਸ ਦੀ ਸ਼ਿਕਾਇਤ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ ਉੱਤੀ ਮੌਕੇ ਉੱਤੇ ਪਹੁੰਚੇ ਐਸਆਈ ਮਹਿਲ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਇਸ ਬਾਬਤ ਜਾਣਕਾਰੀ ਮਿਲੀ ਹੈ ਜਿਸ ਦੇ ਆਧਾਰ ਉੱਤੇ ਉਹਨਾਂ ਵੱਲੋਂ ਮੌਕੇ ਉੱਤੇ ਹੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅੰਜ ਕੀ ਨਾਮ ਜੀ ਤੁਹਾਡਾ ਨਾਮ ਜੀ ਅੰਜ ਕੀ ਸਾਰਾ ਮਾਮਲਾ ਗਾਮਲਾ ਮੈਂ ਮੰਗਰੋੜ ਦਾ ਰਹਿਣਾ ਹੈ ਜੀ ਠੀਕ ਹੈ ਜੀ ਅਭੀ ਬੁੱਢਾ ਜਿਹੜਾ ਇਸ ਟਾਈਮ ਜੇਲ੍ਹ ਚ ਹੈ ਲੁਧਿਆਣਾ ਜੇਲ੍ਹ ਦੇ ਵਿੱਚ ਠੀਕ ਹੈ ਜੀ ਅਸੀਂ ਉਹਨਾਂ ਕੀਤਾ ਸੀ ਆਪਣੀ ਕੁੜੀ ਦਾ ਰਿਸ਼ਤਾ ਠੀਕ ਹੈ ਜੀ ਐਚ ਹੀ ਅਹੀ ਕਹੇ ਚਲ ਉਹ ਵੀ ਕਹਿੰਦਾ ਕਿ ਮੈਂ ਸੁਧਰ ਜਾਊਂਗਾ ਤੇ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜਾਏਗਾ ਪਰ ਇਹਨੇ ਸੁਧਰਿਆ ਨਹੀਂ ਫੇਰ ਬਾਅਦ ਚੋਂ ਇਹਨੇ ਬਟਾਲਾ ਸਨਿਆਰੀ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ-ਗੋਲੀਆਂ ਚਲਾਈਆਂ ਲੁੱਟ-ਬਾਰ ਕੀਤੀ ਇਹਨਾਂ ਨੇ 2 ਸਾਲ ਹੋ ਗਏ 2 ਸਾਲ ਹੋ ਗਏ ਅੰਦਰ ਹੀ ਐ ਠੀਕ ਹੈ ਜੀ ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮੈਂ ਕੀ ਆਪਾਂ ਰਿਸ਼ਤਾ ਨਹੀਂ ਕਰਨਾ ਕੀ ਜੀ ਉਮਰ ਹੀ ਸਾਡੀ ਜੱਲਾ ਜੋਗੀ ਆ ਤੇ ਮੈਂ ਠੱਕਿਆ ਜੋ ਕੰਨੀ ਰਹਿਣਾ ਐਸ ਕਹਿ ਕੇ ਮੇਰੀ ਕੁੜੀ ਹੁਣ ਬਾਹ ਚਲ ਗਈ ਐ ਮੇਰੀ ਕੁੜੀ ਮੈਂ ਕੀ ਇਹਦਾ ਨਹੀਂ ਸਹਿਮਤ ਹੈਗੀ ਤੇ ਸਾਡੇ ਤਾਂ ਬੰਦੇ ਸਨ ਤੇ ਹੁਣ ਕੀ ਹੁੰਦਾ ਕਿ ਉਹ ਧਮਕੀਆਂ ਲਾਂਦਾ ਕੀ ਕਰਦਾ ਜੀ ਜੇਲ੍ਹ ਚੋਂ ਰੰਗ ਬਰੰਗੇ ਫੋਨਾਂ ਤੂੰ ਫੋਨ ਕਰਦਾ ਸਾਨੂੰ ਗੱਲ ਮੰੰਦਾ ਕਰਦਾ ਸਾਨੂੰ ਧਮਕੀਆਂ ਲੁੰਦਾ ਕਿ ਤੁਹਾਡੇ ਪੁੱਤ ਨੂੰ ਮਾਰ ਦੇਣਾ ਹੈ ਤੁਹਾਡੇ ਨਾਲ ਕੱਦ ਦੇਣਾ ਫਿਰ ਜੋ ਥੋੜੇ ਕੇ ਦਿਨ ਹੋਈ ਪਹਿਲੇ ਕੰਪਲੇਟ ਕੀਤੀ ਆਪਾਂ ਪਹਿਲੇ ਵੀ ਇੱਟ ਰੋੜਾ ਚਲਾ ਕੇ ਗਏ ਹੁਣ ਆ ਕੇ ਆ ਦੇਖੋ ਦਾਤ ਮਾਰ ਕੇ ਗਏ ਆ ਸਾਰੇ ਗੇਟ ਤੇ ਇਹ ਢੋਡਾ ਚਲਾਇ ਜੇ ਕਿ ਬੱਚੇ ਦੇ ਲੱਗ ਜਾਂਦਾ ਕਿਸੇ ਦੇ ਲੱਗ ਜਾਂਦਾ ਕੌਣ ਜ਼ਿੰਮੇਵਾਰ ਹੈ ਹੁਣ ਕੀ ਮੰਗ ਕਰਦੇ ਹੋ ਮੰਗੇ ਹੀ ਇਹੀ ਕਿੰਨੇ ਆ ਕਿ ਇਸ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਵਕ ਵਕ ਨੰਬਰਾਂ ਤੋਂ ਫੋਨ ਕਰਦਾ ਆ ਉਹਨਾਂ ਤੇ ਵੀ ਪੂਰੀ ਜਾਣ ਪਤਾਲ ਕੀਤੀ ਜਾਏ ਜਿਹੜੀਆਂ ਵੀਡੀਓ ਬਣਾ ਰਿਹਾ ਆ ਨਸ਼ੇ ਕਰਦਿਆਂ ਦੀਆਂ ਆਈਡੀਆ ਚੱਲਣ ਦੀਆਂ ਇਹਦੀਆਂ ਕਿ ਕਿਥੋਂ ਹੋ ਰੀਆਂ ਐ ਜੇਲ੍ਹ ਦੇ ਵਿੱਚ ਬੈਠਾ ਸਭ ਕੁਝ ਕਰੀ ਜਾਂਦਾ ਹਣ ਪੁਲਿਸ ਨੂੰ ਕੰਪਲੇਂਟ ਦਿੱਤੀ ਕੀ ਕਹਿੰਦੇ ਹਾਂ ਜੀ ਪੁਲਸ ਵਾਲਿਆਂ ਨੂੰ ਕੰਪਲੇਂਟ ਕੀਤੀ ਆ ਜੀ ਉਹਨਾਂ ਨੇ ਦੋ ਮਲਾਜੇ ਵੀ ਕੀਤੀ ਹੈ ਜਾਦਪਤਾਲ ਕਰਨਦੇ ਆ ਹੁਣ ਮਲਾਜੇ ਵੀ ਦੋ ਉਹਨਾਂ ਨੇ ਭੇਜੇ ਆ ਠੀਕ ਹੈ ਠੀਕ ਇੱਦਾਂ ਦੀ ਕਰਨੀ ਪੁਲਿਸ ਵੀ ਨਾਲ ਹੈ ਸਾਡੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਤੇ ਸਤ ਸਤ ਕਾਰਵਾਈ ਕੀਤੀ ਜਾਏ ਕਿ ਜੇਲ੍ਹ ਦੇ ਅੰਦਰ ਹੀ ਨਸ਼ਾ ਕਰਿਆ ਜੇਲ੍ਹ ਦੇ ਅੰਦਰ ਹੀ ਚਿੱਟਾ ਵੇਚਿਆ ਸਾਰਾ ਨਸ਼ਾ ਪੱਤਾ ਸਭ ਕੁਝ ਕਰ ਰਿਹਾ ਹੁੰਦਾ ਕੀ ਨਾਮ ਜੀ ਤੁਹਾਡਾ ਸਿਮਰਨ ਹਾਂਜੀ ਕੀ ਸਾਰਾ ਮਾਮਲਾ ਦੇ ਕਿਉਂ ਤੁਹਾਡੇ ਘਰ ਹਮਲਾ ਹੁੰਦਾ ਬਾਰ ਬਾਰ ਐ ਜੋ ਕਰਵਾਂਦਾ ਪਿਆ ਵਾ ਅਭੀ ਕਰਵਾਂਦਾ ਪਿਆ ਬੁੱਢਾ ਐ ਜੇਲ੍ਹ ਚ ਬੈਠਾ ਮੁੰਡੇ ਸਾਡੇ ਘਰ ਤੇ ਇਦਾਂ ਮੈਨੂੰ ਰਿਕਾਰਡਿੰਗ ਆ ਪਾੰਦਾ ਵਾ ਫੋਨ ਕਰ ਕਰਕੇ ਮੈਨੂੰ ਕਹਿੰਦਾ ਵਾ ਫੋਨ ਕਰਕੇ ਭੇਜਦਾ ਸਾਡੇ ਘਰ ਕਹਿੰਦਾ ਉਹਨੇ ਤੁਹਾਡੇ ਘਰ 5 ਮਿੰਟ ਚ ਬੰਦੇ ਆਣਗੇ ਤੇ ਸਹੀ ਗੱਲ ਆ ਕਿ ਇਹਦੇ ਫੋਨ ਤੇ ਇੱਕ ਤੇ 5 ਮਿੰਟ ਚ ਬੰਦੇ ਵੀ ਆਉਂਦੇ ਸਾਡੇ ਘਰ ਉਹ ਹਮਲਾ ਕਰਕੇ ਜਾਂਦੇ ਨੇ ਉਹ ਸਾਡੇ ਮਲਕੀ ਆ ਸੱਟਾਂ ਪਿੱਟਾਂ ਲਾਨ ਤੱਕ ਜਾਂਦੇ ਨੇ ਐਨੇ ਮੈਨੂੰ ਕਿਹਾ ਤੁਹਾਡਾ ਮੁੰਡਾ ਮਰਵਾ ਦੇਣਾ ਸਾਨੂੰ ਇਹਦੇ ਕੋ ਖਤਰਾ ਹੈਗਾ ਜਿਹੜਾ ਜੇਲ੍ਹ ਚ ਬੈਠਾ ਇੰਨਾ ਕੁਝ ਕਰਵਾ ਸਕਦਾ ਉਹ ਕੁਝ ਵੀ ਕਰ ਸਕਦਾ ਸਾਡੇ ਤੇ ਕੱਲ ਨੂੰ ਬਾਹਰ ਆ ਗਿਆ ਤੇ ਸਾਡੇ ਤੇ ਕੀ ਕਰ ਦੇਗਾ ਜਿਹੜਾ ਅੰਦਰ ਬੈਠੇ ਦੀ ਇੰਨੀ ਚੱਲਦੀ ਪਈ ਆ ਵੀਡੀਓ ਤੱਕ ਬਣਾਉਂਦਾ ਵਾ ਫੋਨ ਇਹਦੇ ਪਤਾ ਨਹੀਂ ਕਿੰਨੇ ਨੰਬਰ ਹੀ ਬਲੌਕ ਕਰ ਚੁੱਕੇ ਆ ਇਹਨਾਂ ਨੰਬਰਸ ਐ ਇੰਨੇ ਚੱਲਦੇ ਪਏ ਕਿੱਥੋਂ ਇਹਦੇ ਕੋਈ ਇੰਨੇ ਨੰਬਰ ਆਂਦੇ ਪਏ ਅੰਦਰ ਬੈਠੇ ਹੋ। ਉਹ ਕੀ ਮੰਗ ਕੀ ਕਰਦੇ ਸੀ? ਸਾਡੀ ਮੰਗ ਐ ਹੀ ਆ ਕਿ ਸਾਡੂੰ ਇਨਸਾਫ ਦਿੱਤਾ ਜਾਵੇ ਸਾਡੇ ਤੇ। ਗਾਂ ਤੋਂ ਇਹ ਕੋਈ ਐਕਸ਼ਨ ਨਾ ਇਦਾਂ ਦਾ ਕਰ ਸਕੀ। ਜੋ ਵੀ ਐ ਮੁੰਡੇ ਪਉਂਦਾ ਵਾ ਸਾਡੇ ਘਰ ਆ ਪਤਾ ਕੀਤਾ ਜਾਵੇ ਕਿਹੜੇ ਮੁੰਡੇ ਸਾਡੇ ਘਰ ਆਂਦੇ ਨੇ। ਮੂੰਹ ਬੰਨ ਕੇ ਆਂਦੇ ਨੇ ਇਹਨੂੰ ਪਤਾ ਇਹਦੇ ਕੋਈ ਪੁਸ਼ਪਰਤਾਲ ਕੀਤੀ ਜਾਵੇ ਕਿ ਕਿਹੜੇ ਮੁੰਡੇ ਭੇਜਦਾ ਸਾਡੇ ਘਰ بار-ਬਾਰ। ਪੂਰੀ ਕਾਰਵਾਈ ਜਰ ਤੱਕ ਜਾਣਾ ਚਾਹੀਦਾ ਵੇ ਜੀ। ਕੇ ਅੰਦਰ ਬੈਠੇ ਨਹੀਂ ਇੰਨੀ ਕਿੱਥੇ ਚਲਦੀ ਪਈ ਜੀ ਕਿਹੜੀ ਨੰਬਰ ਕਿਹੜਾ ਕਿੱਥੋਂ ਐਨੇ ਨੰਬਰ ਇਹਦੇ ਕੋਈ ਚਲਦੇ ਪਏ ਨਹੀਂ ਕਿੰਨੇ ਨੰਬਰ ਇਹਦੇ ਬਲੌਕ ਮਾਰ ਚੁੱਕੇ ਨੇ ਜੇਲ੍ਹ 'ਚ ਬੈਠਾ ਨਹੀਂ ਸਾਨੂੰ ਜੀਣ ਦਿੰਦਾ ਪਿਆ ਤਾਂ ਇੱਥੇ ਕੀ ਸਾਨੂੰ ਜੀਣ ਦੇ ਕੱ ਬਾਹਰ ਆਜਾ ਹਾਂਜੀ ਕੀ ਨਾਮ ਤੁਹਾਡਾ ਭੰਟੀ ਅੱਜ ਇਹ ਕਿੰਨੀ ਵਾਰੀ ਹਮਲਾ ਕਰ ਚੁੱਕੇ ਬੰਦੇ ਇਹਨਾਂ ਕਰਦੇ ਆ ਦੋ ਤਿੰਨ ਵਾਲੀ ਹਮਲਾ ਕਰ ਚੁੱਕੇ ਸਾਨੂੰ ਹੀ ਡਰ ਬਣਿਆ ਪਿਆ ਤੁਸੀਂ ਗਵਾਂਢੀ ਜੀ ਹਾਂਜੀ ਆਪਾਂ ਆਂਢੀ ਗਵਾਂਢੀ ਜੀ ਅਸਲੀ ਕੀ ਮੰਗ ਕਰਦੇ ਮੰਗਦਾ ਤੇ ਮੈਨੂੰ ਪਤਾ ਨਹੀਂ ਹੈ ਇਹ ਮਾਰੇ ਬਾਕੀ ਹਮਲਾ ਕਿਤੇ ਦੋ ਤਿੰਨ ਵਾਲੀ ਹਮਲਾ ਕੀਤਾ ਇਹਨਾਂ ਨੇ ਇੱਕ ਵਾਰੀ ਉਹਨਾਂ ਦੇ ਘਰ ਦੇ ਵਿੱਚ ਪਿਉ ਨਹੀਂ ਆਏ ਤੇ ਹੁਣ ਆਇ ਕਿ ਪੀ ਹੋਇਆ ਸੀ ਤੇ ਉਹਨਾਂ ਨੇ ਚਲੋ ਈਟਾ ਚਲਾਈਆਂ ਜੋ ਮਾਰੇ ਦਿਹਾਣਾ ਬੈਂਤੀ ਕਪਾਟ ਜੇਗੇ ਬਾਕੀ ਇਹ ਨਿਆਂ ਕੰਮ ਕਰਦੇ ਗਲਤ ਕੰਮ ਕਰਦੇ ਇੱਕ ਬੰਦਾ ਜੇਲ੍ਹ ਦੇ ਅੰਦਰੋਂ ਬੈਠਾ ਇਹਨਾਂ ਕੰਮ ਕਰਵਾਉਂਦੇ ਆ ਜੇ ਬਾਹਰ ਹੋਵੇ ਤੇ ਫੇਰ ਕੀ ਹੋਵੇ ਮਾਣ ਮੈਂ ਕੀ ਕਹੇਗਾ ਕਿ ਮਲਗੇ ਗਲਤ ਕੰਮ ਹੈਗਾ ਹੁਣ ਇੱਕ ਨਿਆਂ ਦੇ ਬੰਦੇ 'ਚ ਈਟਾ ਚਲਾਈ ਜਾਣੀ ਆ ਗਲਤ ਕੰਮ ਹੈ ਆ ਠੀਕ ਸਾਰੇ ਗਵਾਂਡੀਆਂ ਇੰਨੀ ਗਵਾਂਡੀਆਂ ਨੂੰ ਡਰ ਬਣਿਆ ਪਿਆ ਵਾ ਇਹ ਮੇਰਾ ਭਰਾ ਹੈਗਾ ਵਾ ਮੇਰਾ ਭਰਾ ਹੈ ਆ ਵੇਖੋ ਸੰਨੀ ਆ ਗਿਆ ਮਦਰ ਹਾ ਜੀ ਜਿਹਦੇ ਘਰ ਇੱਟਾਂ ਚੱਲੀਆਂ ਠੀਕ ਆਪਾਂ ਕੋ ਕੋ ਮੰਗਰਾ ਦੇ ਕਿ ਨੂੰ ਰੋਕ ਕੇ ਰੱਖੋ ਇੱਟਾਂ ਨਾ ਚੱਲਣ ਆਹ ਰੋੜ ਇੱਟਾਂ ਬਬਰੇ ਨਾ ਚੱਲਣ ਹਰ ਇੱਕ ਭਰਾ ਨੂੰ ਡਰ ਆ ਅੰਸਰ ਕੀ ਸੁਣਾਉਂਗਾ ਮਦਰ ਮੇਰਾ ਨਾ ਸੀ ਮਹਿਲ ਸਿੰਘ ਜੀ ਹਾਂਜੀ ਕੀਤਾ ਨਗਰ ਜੇ ਤੁਸੀਂ ਅੱਜ ਕੀ ਹਸਾਰਾ ਮਾਮਲਾ ਤੇ ਸਾਨੂੰ ਹੁਕਮ ਆਇਆ ਜੀ ਰਾਤ ਕੋਈ ਇਹਨਾਂ ਦੇ ਇੱਕਤਾ ਨਗਰ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਟਾਂ ਰੋੜੇ ਚੱਲੇ ਆ ਅਣਪਛਾਤੇ ਵਿਅਕਤੀ ਜਿਹੜੇ ਆ ਮਾਰ ਕੇ ਗਏ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਡੀ ਡਿਊਟੀ ਬਲਾ ਤਰਫ ਸਰਾਂ ਨੂੰ ਲਾਈ ਗਈ ਹੈ ਤੇ ਮੇਰੇ ਨਾਲ ਸੁਖਜਿੰਦਰ ਸਿੰਘ ਕਨਸਟੇਬਲ ਹੈ ਹਾਂਜੀ ਅਸੀਂ ਇੱਥੇ ਆਏ ਜੀ ਉਹ ਮੌਕੇ ਦਾ ਵੈਰੀਫਾਈ ਕਰ ਰਹੇ ਆ ਇਹ ਦੱਸ ਰਹੇ ਵੀ ਸਾਨੂੰ ਆ ਸਾਡੇ ਜਿਹੜੇ ਗੇਟ ਨੂੰ ਦਾਤਰ ਮਾਰੇ ਟਾਂ ਰੋੜੇ ਮਾਰੇ ਆ ਉਹਦੇ ਸਬੰਧ ਦੇ ਵਿੱਚ ਜਿਹੜਾ ਹੈ ਜੋ ਵੀ ਮਹਿਕਮੇ ਦੀ ਕਾਰਵਾਈ ਅਸੀਂ ਕੀਤੀ ਜਾਏਗੀ ਜਿਹੜੀਆਂ ਇਹਨਾਂ ਨੂੰ ਧਮਕੀਆਂ ਆ ਰਹੀਆਂ ਜੇ ਅਭੀ ਵੱਡੇ ਵੱਲੋਂ ਜੇਲ੍ਹ ਦੇ ਅੰਦਰੋਂ ਬਿਠਾਈ ਉਹ ਕੰਮ ਕਰਵਾਉਣ ਦਿਆ ਵਾ ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ ਉਹ ਵੇਖੋ ਜੀ ਇਹ ਦੱਸ ਰਿਹਾ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਤੇ ਸਾਡੇ ਕੋਲ ਆਡੀਓ ਵੀ ਹੈਗੀਆਂ ਨੇ ਉਦੇ ਹਿਸਾਬ ਦੇ ਨਾਲ ਜੋ ਵੀ ਕਾਰਵਾਈ ਕਰਦੀ ਬਣਦੀ ਹੋਗੀ ਸਾਡੇ ਮਹਿਕਮੇ ਲੋ ਇਹ ਆਪਣੇ ਸਾਰੇ ਐਵੀਡੈਂਸ ਜਿਹੜੀਆਂ ਜਿਹੜਾ ਵੀ ਹੈਗਾ ਇਹਨਾਂ ਕੋ ਪ੍ਰੂਫ ਇਹ ਰੱਖਣ ਤੇ ਉਦੇ ਸਬੰਧ ਵਿੱਚ ਜਿਹੜੀ ਮਹਿਕਮੇ ਲੋ ਕਾਰਵਾਈ ਕੀਤੀ ਜਾਏ